ਜੀ ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਆਪਾਂ ਲੱਗੇ ਸੀ ਕੰਮ ਥੋੜ੍ਹਾ ਜਿਹਾ ਕਰਨ, ਤੇ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਵਲੌਗ ਦੇ ਵਿੱਚ ਪ੍ਰੋਪਰ, ਕਿਉਂਕਿ ਇਹ ਆਪਾਂ ਬਣਾਉਣ ਲੱਗੇ ਹਾਂ ਫੋਰਡ ਗੱਡੀ ਦੀ ਲੱਗੇ ਬਣਾਉਣ armrest ਨਹੀਂ ਹੁੰਦੀ ਜਿਹੜੀ, ਮਤਲਬ ਸ਼ੀਟਾਂ ਦੇ ਵਿੱਚ ਲੱਗੀ ਹੁੰਦੀ ਹੈ, ਤੇ ਉਹ ਆਪਾਂ ਲੱਗੇ ਬਣਾਉਣ। ਕਿੰਨਾ ਮਾਡਲ?
14।
ਇਹ ford Figo ਦੀ ਆਪਾਂ ਲੱਗੇ ਆ। ਅੱਜ ਪਲਾਈਆਂ ਦੇ ਪੀਸ ਆਪਾਂ ਕੱਟੇ ਆ। ਇਹ ਕਾਹਦੇ ਵਾਸਤੇ ਕੱਟੇ ਆ, ਤੁਹਾਨੂੰ ਦੱਸਦੇ ਆ। ਆਹ ਹੈਗੀ ford Figo ਗੱਡੀ ਆ, 14 15 ਮਾਡਲ ਸੇਮ ਹੀ ਆ ਵੈਸੇ। ਤੇ ਇਹਦੇ ਵਿੱਚ armrest ਆਉਂਦੀ ਨਹੀਂਗੀ, ਤੇ ਉਹਦੇ ਚੱਕਰ ਦੇ ਵਿੱਚ ਆਪਾਂ ਜਿਹੜੀਆਂ ਹੁਣ ਜਿਹੜੀਆਂ ਨਵੇਂ ਲਗਜ਼ਰੀ ਗੱਡੀਆਂ, ਉਹਨਾਂ ਵਿੱਚ armrest ਆਉਣ ਡਈ ਹੈ। ਬਣ ਵੀ ਜਾਂਦੀ ਬਾਹਰੋਂ ਬਣਾਈਏ ਤੇ ਥੋੜ੍ਹੀ ਮਹਿੰਗੀ ਮਿਲਦੀ, ਆਨਲਾਈਨ ਵੀ ਮਿਲ ਜਾਂਦੀ ਆ, ਪਰ ਅਸੀਂ ਘਰੇ ਤਿਆਰ ਕਰਾਂਗੇ। ਇਹਦੀ ਮਿੰਤੀ ਗਿਣਤੀ ਕਰਦੇ ਆ, ਤੇ ਪ੍ਰੋਪਰ ਵੀਡੀਓ ਵੇਖਿਓ ਸਾਰੀ, ਤੇ ਤੁਹਾਨੂੰ ਦੱਸਾਂਗੇ ਪ੍ਰੋਪਰ ਕਿੰਨੀ ਆਪਾਂ ਮਿੰਤੀ ਲਈ ਹੈ ਇਹਦੀ। ਤੇ ਇੱਧਰ ਨੂੰ ਆਪਾਂ ਰੱਖਾਂਗੇ 5 ਇੰਚੀ ਚੌੜੀ, ਤੇ ਇੱਧਰ ਨੂੰ ਰੱਖਾਂਗੇ ਕੋਈ 10.5, ਕਿਉਂਕਿ ਆਹ ਹੈਂਡ ਬ੍ਰੇਕ ਦਾ ਆਪਾਂ ਹੈਂਡ ਇਹ ਬਾਹਰ ਕੱਢਣਾ। ਤੇ ਹਾਈਟ ਇਹਦੀ ਰੱਖਾਂਗੇ ਕੁਛ 10 ਕੁ ਇੰਚੀ ਇੱਥੇ ਤੱਕ, ਕਿਉਂਕਿ ਆਰਾਮ ਨਾਲ ਜ਼ਿਆਦਾ ਉੱਪਰ ਕਰਾਂਗੇ ਮੁੜ ਕੇ ਫਿਰ ਮੁਸ਼ਕਲ ਹੋਣੀ। ਤੇ ਗੱਦੀ ਗੁੱਦੀ ਭਰਾਈ ਕਰਕੇ ਬਲੈਕ ਕਲਰ ਦੀ ਕਰ ਦੇਣੀ, ਕਿਉਂਕਿ ਆਲਰੇਡੀ ਇਹਦੇ ਇੱਕ ਸੀਟ ਕਵਰ ਚੜੇ ਹੋਏ। ਆਓ ਫਿਰ ਕਰਦੇ ਹਾਂ ਸ਼ੁਰੂ। ਮਿੰਤੀ ਤੇ ਆਪਾਂ ਕਰ ਲਈ ਤਕਰੀਬਨ। ਤੇ ਹਾਈਟ ਇਹਦੀ ਆਪਾਂ 10.5 ਰੱਖਣੀ ਹੈ, ਤੇ ਇੱਧਰ ਨੂੰ ਲੰਬਾਈ ਵੀ ਇਹਦੀ ਹੈਗੀ ਹੈ 10, 10.5, ਤੇ ਚੌੜਾਈ ਜਿਹੜੀ ਆ ਉਹ 5 ਇੰਚੀ ਹੈ। ਇਹਦੇ ਵਿੱਚ ਸੈਲਫ ਪਾ ਦੇਣੀ ਹੈ ਤੇ ਕਬਜ਼ਾ ਲਾ ਕੇ ਤੇ ਖੋਲ ਦੇਣਾ। ਇਹ ਦੋ ਪਾਸ ਆਪਾਂ ਦੋ ਪਾਰਟ ਆਹ ਕੱਟ ਲਏ ਤੇ ਆਹ ਸਾਈਡਾਂ ਆ ਜੇ, ਇਹਨੂੰ ਆਪਾਂ ਫਿਟਿੰਗ ਕਰਾਂਗੇ। ਛੇਕ ਮਾਰ ਲਿਆ ਆਲਰੇਡੀ। ਇਹ ਕੱਪੜਾ ਕੁਪੜਾ ਦਾ ਚਾੜਨਾ, ਉਹ ਜੇ ਫਿਲਹਾਲ ਲੈ ਕੇ ਆਉਣਾ।
ਆਹ ਟੱਕ ਹੈਂਡ ਬ੍ਰੇਕ ਵਾਸਤੇ ਕੱਢਿਆ ਤੇ ਕਾਣੀ ਖੜ ਜੇ। ਤੇ ਆਹ ਬਕਸਾ ਸਾਡਾ ਬਣ ਚੁੱਕਾ, ਇੱਥੇ ਕੱਪੜਾ ਲਾਵਾਂਗੇ ਹੁਣ। ਤੇ ਆਹ ਢੱਕਣ ਵੀ ਇਹਦਾ ਕੰਪਲੀਟ ਕਰਤਾ, ਵੇਖੋ ਇਹਦਾ ਢੱਕਣ ਵਾ ਆਰਮ ਰੱਖਣ ਵਾਸਤੇ, ਬਹੁਤ ਹੀ ਵਧੀਆ ਬਣਨਾ ਬਕਸਾ। ਤੇ ਬਾਕੀ ਦਾ ਕੱਪੜਾ ਹੁਣ ਚੱਲੇ ਲੈਣ ਤੇ ਉਹ ਮੋਡੀਫਾਈ ਕਰ ਦੇਣਾ, ਇੱਕ ਕਬਜ਼ਾ ਲਾ ਦੇਣਾ ਇਧਰਲੀ ਸਾਈਡ, ਨਾਲੇ ਸਸਤਾ ਤੇ ਨਾਲੇ ਵਧੀਆ ਘਰੇ ਤਿਆਰ ਹੋ ਗਿਆ। ਲੈ ਵੀ ਆਹ ਸਮਾਨ ਆਪਾਂ ਲੈ ਕੇ ਆਏ ਆ, ਗੱਦੀਆਂ ਗੁੱਦੀਆਂ ਇਹਦੀ ਗੱਦੀ ਭਰਨ ਵਾਸਤੇ। 1 ਲੀਟਰ ਲਿਆ, 1 ਲੀਟਰ ਮਹਿੰਗਾ, ਥੋੜ੍ਹਾ ਘੱਟ ਵਾ। ਕਿੰਨਾ ਹੈ? 250 ਗ੍ਰਾਮ ਨਹੀਂ, 200 ਮਿਲੀਲੀਟਰ ਵਿੱਚ ਤੇ 100 ਰੁਪਏ ਦਾ ਮੈਨੂੰ ਸੋਲੂਸ਼ਨ ਮਿਲ ਗਿਆ। ਵਧੀਆ ਵੀ ਮਿਲਦਾ, ਪਰ ਤੁਸੀਂ ਸਸਤਾ ਵੀ ਲੈ ਸਕਦੇ ਜੀ। ਆਹ ਲੈਦਰ ਲੈਂਦੀ ਹੈ ਹਾਫ ਮੀਟਰ ਤੇ ਆਹ ਲੈਂਦੀ ਆਪਾਂ ਸਪੰਜ। ਇਹ ਟੁਕੜੇ ਆਪਾਂ ਨੂੰ ਮਿਲ ਗਏ ਤੇ ਵੇਸਟ। ਇਹ ਪੂਰੀ ਸ਼ੀਟ ਵੈਸੇ ਬੜੀ ਮਹਿੰਗੀ ਹੁੰਦੀ ਹੈ, ਜੇ ਤੁਹਾਨੂੰ ਕਿਸੇ ਵੁਡਿੰਗ ਵਾਲੀ ਦੁਕਾਨ ਤੋਂ ਜੇ ਕੱਟ ਪੀਸ ਮਿਲ ਜਾਣ ਸਭ ਤੋਂ ਬੈਸਟ ਵਾ। ਆਹ 32 ਦੀ ਆ, 36 ਦੀ। ਲੈ ਵੀ ਲੈਦਰ ਆਪਾਂ ਵਿਛਾਤੀ ਬਲੈਕ ਕਲਰ ਦੀ ਤੇ ਹੁਣ ਇਹਦੇ ਚਾਰੋਂ ਚੁਫੇਰੇ ਆਪਾਂ ਲਾਵਾਂਗੇ ਲੈਦਰ, ਉਸ ਤੋਂ ਬਾਅਦ ਢੱਕਣ ਕਰਾਂਗੇ ਤਿਆਰ।
ਲੈ ਵੀ ਆਹ ਗੱਦੀ ਆ, ਇਹ ਆਪਾਂ ਲੱਗੇ ਹੁਣ ਕਟਿੰਗ ਕਰਨ। ਆਹ ਹੈਗਾ ਇਹਦਾ ਉੱਪਰ ਦਾ ਢੱਕਣ, ਇਹ ਢੱਕਣ ਦੇ ਉੱਪਰ ਹੀ ਆਪਾਂ ਪਲਾਈ ਲਾਉਣੀ ਹੈ। ਹਾਂਜੀ, ਢੱਕਣ ਦੇ ਉੱਪਰ ਹੀ ਪਲਾਈ ਲਾਉਣੀ ਹੈ। ਪਲਾਈ ਕਟਿੰਗ ਕਰਕੇ ਸੇਮ ਇਹਦਾ ਜੋ ਸਾਈਜ਼ ਬਣਨਾ, ਉੱਤੇ ਆਪਾਂ ਐਲਫੀ ਲਾ ਕੇ ਤੇ ਐਲਫੀ ਕਹਿਣ ਡਿਆ ਲਾ ਕੇ, ਸਿਲੀਕਨ ਲਾ ਕੇ, ਸੋਲੂਸ਼ਨ ਲਾ ਕੇ ਜੋੜ ਦੇਣੀ। ਉਹ ਵੀ ਇਹਨੂੰ ਲਾਤੀ ਹੈ ਪਲਾਈ ਨੂੰ ਹੀਟੈਕਸ, ਤੇ ਇਹਨੂੰ ਲਾਉਣ ਗੱਦੀ ਨੂੰ। ਇਹਨੂੰ ਲਾ ਕੇ ਫਿਰ ਆਪਾਂ ਚਿਪਕਾ ਦੇਣਾ ਇੱਥੇ ਤੇ ਫੋਮ ਅੰਦਰ ਜੋੜਤੀ ਆ। ਹੁਣ ਇਹਨੂੰ ਘੁਮਾ ਦੇਣਾ ਹੁਣ ਚਾਰੋਂ ਸਾਈਡ ਆਪਾਂ ਇਹਨੂੰ। ਗੱਦੀ ਨੂੰ ਵੀ ਲਾਤਾ, ਸੁੱਕਣ ਵਾਸਤੇ ਰੱਖਾਂਗੇ 5 ਕੁ ਮਿੰਟ, 10 ਮਿੰਟ। ਹੁਣ ਇਹਨੂੰ ਕਰ ਲਈ, ਇੱਧਰ ਲਾਓ, ਆਹ ਨੁੱਕਰਾਂ ਨੂੰ। ਲੈ ਵੀ ਆ ਵੀ ਆਪਣਾ ਸੁੱਕ ਗਿਆ, ਇਹਨੂੰ ਵੀ ਲਾ ਦਈਏ ਹੁਣ। ਇਹਦੀ ਕਰਾਂਗੇ ਹੁਣ ਕਟਿੰਗ। ਇੱਧਰ ਵੀ ਕਰਤਾ ਕੰਪਲੀਟ। ਹੁਣ ਕਰਾਂਗੇ ਕਟਿੰਗ।
ਇਹ ਵੀ ਆਹ ਗਈ ਬਲੈਕ ਸਪਰੇ, ਇਹ ਆਪਾਂ ਇਹਦਾ ਕਬਜ਼ਾ ਲਾਉਣਾ, ਉਹਨੂੰ ਲਾਵਾਂਗੇ। ਸਪਰੇ ਤੇ।